ਹਰ ਨੌਜਵਾਨ ਦਾ ਸੁਪਨਾ ਹੁੰਦਾ ਹੈ ਸਿਕਿਉਰ ਫਿਊਚਰ, ਰਿਸਪੈਕਟੇਬਲ ਜੌਬ ਤੇ ਪ੍ਰਾਊਡ ਫੈਮਿਲੀ। ਪਰ ਕੋਈ ਵੀ ਸੁਪਨਾ ਸਿਰਫ ਸੋਚਣ ਨਾਲ ਪੂਰਾ ਨਹੀਂ ਹੁੰਦਾ। ਉਹਦੇ ਲਈ ਚਾਹੀਦੀ ਹੁੰਦੀ ਹੈ ਪ੍ਰੋਪਰ, ਯਾਨੀ ਕਿ ਬਹੁਤ ਹੀ ਵਧੀਆ ਗਾਈਡੈਂਸ ਤੇ ਸਹੀ ਸੋਚ। ਤੁਹਾਡੇ ਇਹਨਾਂ ਸੁਪਨਿਆਂ ਨੂੰ ਤੇ ਤੁਹਾਡੀ ਸੋਚ ਨੂੰ ਬੂਰ ਪੈਂਦਾ ਹੈ Arora Classes ਬਠਿੰਡਾ ਪਹੁੰਚ ਕੇ। ਜੀ ਹਾਂ, Arora Classes ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਹੁਣ ਤੱਕ ਕਾਂਸਟੇਬਲ, ਪਟਵਾਰੀ ਤੋਂ ਲੈ ਕੇ ਉੱਚ ਅਹੁਦਿਆਂ ਤੱਕ, ਵੱਡੇ ਵੱਡੇ ਰੁਤਬਿਆਂ ਤੱਕ ਹਜ਼ਾਰਾਂ ਵਿਦਿਆਰਥੀਆਂ ਨੂੰ ਇਹਨਾਂ ਨੇ ਪਹੁੰਚਾਇਆ। Arora Classes, ਜਿੱਥੇ ਸਿਰਫ ਪ੍ਰੋਮਿਸ ਨਹੀਂ, ਰਿਜ਼ਲਟ ਬੋਲਦਾ ਹੈ। ਤੁਸੀਂ ਸਿਰਫ ਸੁਪਨੇ ਦੇਖੋ ਤੇ ਤੁਹਾਡੇ ਇਹਨਾਂ ਸੁਪਨਿਆਂ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ Arora Classes ਲੈਂਦੀ। ਜ਼ਿੰਦਗੀ ਵਿੱਚ ਮੌਕੇ ਬਾਰ-ਬਾਰ ਨਹੀਂ ਮਿਲਦੇ, ਸੋ ਤੁਹਾਡਾ ਇੱਕ ਚੰਗਾ ਡਿਸੀਜਨ ਤੁਹਾਨੂੰ ਜ਼ਿੰਦਗੀ ਭਰ ਦੀ ਸਟਰਗਲ ਤੋਂ ਬਚਾ ਸਕਦਾ ਹੈ। ਜੁਆਇਨ ਨਾਓ, ਪੰਜਾਬ ਦਾ ਨੰਬਰ ਇੱਕ ਇੰਸਟੀਚਿਊਟ Arora Classes।